ਪਰ ਮੈਂ ਦੇਖਿਆ ਕਿ ਮੈਨੂੰ ਭੁੰਦੂ ਆ ਮੈਂ, ਮੈਨੂੰ ਪਤਾ ਹੀ ਨਹੀਂ, ਮੈਂ ਇੱਕ ਪ- ਪੁਲਿਸ ਹਵਲਦਾਰ ਦੇਖ ਕੇ ਡਰ ਜਾਂਦਾ, ਉਹ ਮੈਨੂੰ ਡਰਾਉਂਦੇ ਨੇ, ਰਿਸ਼ਵਤਾਂ ਮੰਗਦੇ ਨੇ, ਇਹ ਕਿਉਂ ਹੋ ਰਿਹਾ?
ਹੂੰ ਹੂੰ
ਫਿਰ ਮੈਂ ਕਿਹਾ ਵੀ ਪੜ੍ਹਾਈ ਲੋਕਤੰਤਰ ਦੀ ਪੜ੍ਹਾਉਣੀ ਸ਼ੁਰੂ ਕਰੋ। ਫਿਰ ਅਸੀਂ ਸਾਰੇ ਅਲਫਾਬੈਟ ਪਹਿਲਾਂ ਬਦਲੇ, A for apple, B for bat, C for cat, D for dog ਬੰਦ ਕਰਕੇ ਇਹ ਫਿਰ ਮੈਂ ਨਵੀਂ ਕਿਤਾਬ ਲਿਖੀ ਜੀ,
ਹੂੰ ਜਿਹਦੇ ਵਿੱਚ ਕਨਸਟੀਟਿਊਸ਼ਨ ਦੇ ਰਾਈਟਸ ਤੇ ਬਾਕੀ ਸਾਰਾ ਕੁਝ ਐਡ ਔਨ ਕੀਤਾ ਹੈ।
ਇੰਪਾਵਰਮੈਂਟ। ਇਹ ਬੇਸਿਕ ਹੈ ਬੁੱਕ।
ਹੂੰ ਹੂੰ
ਉਹ ਕਨਸਟ ਇਹ ਬੁੱਕ ਦੇਖੋ, ਇਹ ਦੋ ਬੁੱਕਸ ਆਪਣੇ ਆਪ ਵਿੱਚ ਕੰਪਲੀਟ ਤੁਹਾਡੇ ਵਾਸਤੇ ਐਜੂਕੇਸ਼ਨ ਹੈ ਕਾਫੀ ਹੱਦ ਤੱਕ, ਕੰਪਲੀਟ ਤਾਂ ਕੁਝ ਵੀ ਨਹੀਂ ਹੁੰਦਾ।
ਹੂੰ ਜੀ।
ਤੇ ਇਹ ਫਿਰ ਅਸੀਂ ਜਦੋਂ ਬੁੱਕ ਤਿਆਰ ਕੀਤੀ ਨਾ ਜੀ, ਇਹਦੇ ਵਿੱਚ ਅਸੀਂ ਅਲਫਾਬੈਟ ਦਾ ਨਵੇਂ ਚਾਰਟ ਤਿਆਰ ਕੀਤੇ, ਜਿਹਦੇ 'ਚ ਅਸੀਂ A for Apple ਦੀ ਜਗ੍ਹਾ A for administration ਕੀਤਾ, B for boy ਦੀ ਜਗ੍ਹਾ B for ballot box, C for cat ਦੀ ਜਗ੍ਹਾ C for constitution, D for dog ਦੀ ਜਗ੍ਹਾ ਡੈਮੋਕ੍ਰੇਸੀ, E for elephant ਦੀ ਜਗ੍ਹਾ ਇਲੈਕਸ਼ਨ।
ਓਕੇ। ਹੂੰ ਹੂੰ
ਤੁਸੀਂ ਦੇਖੋ ਕਿ ਜਿਹੜੇ ਬੜੇ ਸਾਰੇ ਅਲਫਾਬੈਟ ਹੈ ਨਾ, ਉਹ ਜਾਨਵਰਾਂ ਨਾਲ ਜੁੜੇ ਹੋਏ ਆ। ਔਰ ਬੜੀ ਸਾਈਕੋਲੋਜੀਕਲ ਸਟੱਡੀਜ਼ ਹੈ ਕਿ ਜਿੱਦਾਂ ਦੇ ਤੁਹਾਨੂੰ ਸਟੱਡੀ ਕਰੋਗੇ, ਤੁਹਾਡੀ ਉੱਦਾਂ ਦੀ ਪ੍ਰਵਿਰਤੀ ਬਣ ਜਾਏਗੀ।
ਹੂੰ
ਤੇ ਅਸੀਂ ਡੈਮੋਕ੍ਰੇਸੀ ਦੀ ਪ੍ਰਵਿਰਤੀ ਤੇ ਪੈਦਾ ਕਰਦੇ ਪਏ, ਡੀ ਫੋਰ ਡੈਮੋਕ੍ਰੇਸੀ ਪੜ੍ਹਾ ਕੇ ਸੀ ਫੋਰ ਕਨਸਟੀਟਿਊਸ਼ਨ, ਔਰ ਬੜੇ ਪ੍ਰੈਕਟੀਕਲ ਤਰੀਕੇ ਨਾਲ ਪੜ੍ਹਾਉਂਦੇ। ਡੀ ਫੋਰ ਡੈਮੋਕ੍ਰੇਸੀ ਇੱਦਾਂ ਇੱਦਾਂ ਨਹੀਂ ਪੜ੍ਹਾਉਂਦੇ ਵੀ government by people, for people, of people, government ਸਾਡੇ ਦੁਆਰਾ, ਸਾਡੇ ਵਾਸਤੇ, ਸਾਡੇ ਥਰੂ ਨਾ।
ਹੂੰ ਹੂੰ
ਕਿਉਂਕਿ ਸਵਾਲ ਹੁੰਦਾ ਵੀ ਜੇ ਗਵਰਨਮੈਂਟ ਮੇਰੀ, ਮੇਰੇ ਦੁਆਰਾ, ਮੇਰੇ ਵਾਸਤੇ, ਤੇ ਫਿਰ ਮੇਰੇ ਤੋਂ ਰਿਸ਼ਵਤ ਕਿਉਂ ਮੰਗਦੀ ਪਈ ਹੈ, ਮੈਨੂੰ ਤੰਗ ਪਰੇਸ਼ਾਨ ਕਿਉਂ ਕਰਦੀ ਪਈ ਹੈ, ਰੂਲ ਇੱਦਾਂ ਦੇ ਕਿਉਂ ਬਣਾ ਰਹੀ ਹੈ ਕਿ ਮੇਰੀ ਬੇਸਿਕ ਨੀਡਸ ਨਹੀਂ ਪੂਰੀਆਂ ਹੋ ਰਹੀਆਂ, ਫਿਰ ਗਵਰਨਮੈਂਟ ਮੇਰੀ ਕਿੱਦਾਂ? ਅਸੀਂ ਸ਼ੁਰੂ ਤੋਂ ਸਿਸਟਮ ਸਿਖਾਉਂਦੇ ਹਾਂ। ਡੀ ਫੋਰ ਡੈਮੋਕ੍ਰੇਸੀ ਕੀ ਹੈ? ਜਿਹਦੇ ਵਿੱਚ ਈ ਫੋਰ ਇਲੈਕਸ਼ਨ ਹੁੰਦਾ ਹੈ, ਉਹ 'ਚ ਵੀ ਫੋਰ ਵੋਟ ਪੈਂਦੀ ਹੈ, ਜਿਹਨੂੰ ਜ਼ਿਆਦਾ ਵੋਟਾਂ ਮਿਲਣਗੀਆਂ ਈ ਫੋਰ ਇਲੈਕਟ ਹੋਏਗਾ, ਜਿਹੜਾ ਈ ਫੋਰ ਇਲੈਕਟ ਹੋਏਗਾ ਜੀ ਫੋਰ ਗਵਰਨਮੈਂਟ ਬਣਾਏਗਾ।
ਹੂੰ
ਹੁਣ ਗਵਰਨਮੈਂਟ ਕਿੱਦਾਂ ਚੱਲੇਗੀ, ਪੈਸਾ ਕਿੱਥੋਂ ਆਏਗਾ? ਮੇਰਾ ਟੀ ਫੋਰ ਟੈਕਸ ਦਾ ਪੈਸਾ ਜਾਏਗਾ ਗਵਰਨਮੈਂਟ ਕੋਲੇ। ਹੁਣ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਕਰਤੀ, ਟੀ ਫੋਰ ਟੈਕਸ ਦਾ ਪੈਸਾ ਦੇਤਾ, ਗਵਰਨਮੈਂਟ ਦੀ ਕੀ ਜ਼ਿੰਮੇਵਾਰੀ ਹੈ? ਮੇਰੇ ਆਰ ਫੋਰ ਰਾਈਟਸ ਦੇਣੇ। ਹੁਣ ਮੇਰੇ ਆਰ ਫੋਰ ਰਾਈਟਸ ਨਹੀਂ ਦੇਗੀ, ਮੈਂ ਕੀ ਕਰੂੰਗਾ? ਮੈਂ ਜੇ ਫੋਰ ਜੱਜ ਕੋਲੇ ਜਾਊਂਗਾ।
ਹੂੰ
ਜੱਜ ਕੀ ਕਰੇਗਾ? ਆਪਣੀ ਮਰਜ਼ੀ ਨਾਲ ਲਿਆ ਦੇਗਾ? ਨਹੀਂ, as per L for law ਦੇਗਾ। ਹੁਣ ਮੈਨੂੰ ਕੀ ਚਾਹੀਦੀ ਹੈ? ਕੇ ਫੋਰ ਨੌਲੇਜ ਚਾਹੀਦੀ ਹੈ। ਇੱਦਾਂ ਕਰਕੇ ਅਸੀਂ ਪੜ੍ਹਾਉਂਦੇ ਹਾਂ ਪ੍ਰੈਕਟੀਕਲ, ਤਾਂ ਕਿ ਬਚਪਨ ਤੋਂ ਹੀ ਇਹਨਾਂ ਨੂੰ ਪਤਾ ਚੱਲੇ ਡੈਮੋਕ੍ਰੇਸੀ ਕੋਈ ਚੀਜ਼ ਹੈ, ਇਲੈਕਸ਼ਨ ਕੋਈ ਚੀਜ਼ ਹੈ, ਮੇਰੀ ਵੋਟ ਦੀ ਪਾਵਰ ਹੈ, ਟੈਕਸ ਦਾ ਪੈਸਾ ਵੀ ਮੈਂ ਸਰਕਾਰ ਨੂੰ ਦੇ ਰਿਹਾ, ਤਦ ਹੀ ਪਤਾ ਚੱਲੇਗਾ ਵੀ ਜਿਹੜੇ ਚੁਣੇ ਹੋਏ ਨੁਮਾਇੰਦੇ ਦੀ ਜ਼ਿੰਮੇਵਾਰੀ ਹੈ ਕੀ ਹੈ। ਇਹਨਾਂ ਨੂੰ ਅਸੀਂ ਟੈਕਸ ਦਾ ਪੈਸਾ ਵੀ ਦੇ ਰਹੇ ਹਾਂ, ਵੋਟ ਵੀ ਦੇ ਕੇ ਚੁਣ ਰਹੇ ਹਾਂ, ਇਹਨਾਂ ਨੇ ਕਰਨਾ ਕੀ ਹੈ? ਸੰਵਿਧਾਨ ਦੇ ਹਿਸਾਬ ਨਾਲ ਕੰਮ ਕਰਨਾ। ਜਦੋਂ ਅਸੀਂ ਸ਼ੁਰੂ ਤੋਂ ਸਿਖਾਵਾਂਗੇ ਔਰ ਮਾਸ ਜਾਗਰੂਕਤੀ ਫੈਲ ਗਈ ਤੇ ਮਾਸਿਸ ਨੇ ਮੰਗ ਕਰ ਲਈ ਵੀ ਤੁਸੀਂ ਸੰਵਿਧਾਨ ਦੀ ਵਿਵਸਥਾ ਹੈ ਸਾਨੂੰ ਦਿਓ, ਤੇ ਫਿਰ ਜਿਹੜੇ ਚੁਣੇ ਹੋਏ ਨੁਮਾਇੰਦੇ ਹੋਣਗੇ ਜ਼ਿੰਮੇਦਾਰ ਆਉਣਗੇ। ਫਿਰ ਜਿਹੜੇ ਭ੍ਰਸ਼ਟਾਚਾਰ ਕਰਨ ਵਾਲੇ ਨੁਮਾਇੰਦੇ ਭੱਜ ਜਾਣਗੇ, ਉਹਨਾਂ ਪਤਾ ਵੀ ਸਾਡੀ ਜ਼ਿੰਮੇਵਾਰੀ ਨਿਭਾ ਨਹੀਂ ਪਾਵਾਂਗੇ।
ਹੂੰ ਹੂੰ
ਫਿਰ ਸਮਝਦਾਰ ਬੰਦੇ ਆਉਣਗੇ ਜਿਹੜੇ ਨਾਗਰਿਕਾਂ ਦੇ ਪ੍ਰਤੀ ਚਿੰਤਿਤ ਹੋਣਗੇ, ਕੰਪੈਸ਼ਨੇਟ ਹੋਣਗੇ, ਜਿਹੜੇ ਦੇਖਦੇ ਹੋਣਗੇ ਵੀ ਬੱਚਾ ਗਰੀਬ ਦੇ ਘਰ ਪੈਦਾ ਹੋ ਗਿਆ, ਉਹ ਗਰੀਬ ਨਾ ਰਹਿ ਜਾਏ, ਉਹਨੂੰ ਵਿਵਸਥਾ ਦੇਣੀ ਸਾਡੀ ਜ਼ਿੰਮੇਵਾਰੀ ਹੈ। ਜਾਂ ਤਾਂ ਬੱਚਾ ਪੈਦਾ ਨਾ ਹੁੰਦਾ ਹੀ ਹੈ, ਜੇ ਪੈਦਾ ਹੋ ਗਿਆ ਸੜਕ 'ਤੇ ਰੁਲਣ ਨਾ ਦਈਏ, ਫਿਰ ਉਹਨਾਂ ਨੂੰ ਇਹ ਸਮਝ ਆਏਗੀ। ਉਹ ਫਿਰ ਇਨਸ਼ੋਰ ਕਰਨਗੇ ਵਿਵਸਥਾ ਇੱਦਾਂ ਦੀ ਹੋਵੇ। ਉਹ ਫਿਰ ਸਰਕਾਰੀ ਨੌਕਰ ਦੀ ਜ਼ਿੰਮੇਵਾਰੀ ਫਿਕਸ ਕਰਨਗੇ, ਕਿਸੇ ਪਬਲਿਕ ਸਰਵੈਂਟ ਦੀ, ਜਿਹਨੂੰ ਅਸੀਂ ਟੈਕਸ ਦੇ ਪੈਸੇ ਨਾਲ ਤਨਖਾਹ ਦੇ ਰਹੇ ਹਾਂ, ਵੀ ਜੇ ਤੇਰੇ ਇਲਾਕੇ ਦਾ ਕੋਈ ਬੱਚਾ ਨੈਗਲੈਕਟਡ ਮਿਲ ਗਿਆ, ਤੈਨੂੰ ਅਸੀਂ ਲਟਕ ਲਟਕਾ ਦੇਣਾ, ਤੈਨੂੰ ਡਿਸਮਿਸ ਕਰ ਦੇਣਾ, ਆਪੇ ਕੰਮ ਹੋਏਗਾ।
ਹੂੰ ਕੀ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ ਕਿ ਭਾਰਤ ਦੇਸ਼ ਜ਼ਰੂਰ ਮਹਾਨ ਹੈਗਾ, ਲੇਕਿਨ ਇੱਥੇ ਜਦੋਂ ਕਿਸੇ ਨੂੰ ਸਿਲੈਕਟ ਕੀਤਾ ਜਾਂਦਾ ਵੀ ਦੇਸ਼ ਚਲਾਉਣ ਨੂੰ ਲੈ ਕੇ, ਲੇਕਿਨ ਇੱਥੇ ਧਰਮ ਦੇ ਨਾਮ ਦੇ ਉੱਤੇ VOTING ਹੋ ਜਾਂਦੀ ਹੈ, ਇਸ ਕਰਕੇ ਸਭ ਕੁਝ ਪਿੱਛੇ ਰਹਿ ਜਾਂਦਾ ਹੈ?
ਦੇਖੋ, ਗੱਲ ਇਹ ਹੈ ਕਿ ਧਰਮ ਬੁਰਾ ਨਹੀਂ ਹੈ, ਧਰਮ ਤੁਹਾਨੂੰ ਚੰਗੇ ਰਾਹ ਪਾਉਂਦਾ ਹੈ, ਪਰ ਧਰਮ ਦਾ ਇੱਕ ਰੋਲ ਹੈ ਮੋਰੈਲਿਟੀ ਦਾ ਬੇਸਡ।
ਹੂੰ ਹੂੰ
ਲਾਅ ਦੀ ਜਿਹੜੀ ਪਾਵਰ ਹੈ, ਕਾਨੂੰਨ ਦੀ ਪਾਵਰ ਹੈ, ਉਹ ਧਰਮ ਦੇ ਵਿੱਚ ਨਹੀਂ ਹੈ। ਧਰਮ ਦੀ ਪਾਵਰ ਹੈ ਮੋਰੈਲਿਟੀ। ਤੁਸੀਂ ਨੈਤਿਕਤਾ ਦਿਖਾਓ, ਚੰਗੇ ਇਨਸਾਨ ਬਣੋ, ਪਰ ਲੇਕਿਨ ਜਿਹੜੀ ਕਾਨੂੰਨ ਦੀ ਤਾਕਤ ਹੈ, ਜਿਹੜੀ ਤੁਹਾਡੇ ਉੱਪਰ ਟੈਕਸ ਲਗਾ ਰਹੀ ਹੈ, ਉਹ ਕਿਉਂ ਲਗਾ ਰਹੀ ਹੈ?
ਹੂੰ
ਤੁਹਾਡਾ ਬਜਟ ਹੀ ਡਿਸਟਰਬ ਕਰ ਦਿੰਦੀ ਹੈ। ਮੰਨ ਲਓ ਬਿਜਲੀ ਦਾ ਰੇਟ ਵਧਾਤਾ, ਖਾਣ ਪੀਣ ਦਾ ਰੇਟ ਵਧ ਗਿਆ, ਤੁਹਾਡੇ ਕੋਲ ਸਾਧਨ ਹੀ ਨਹੀਂ ਬਚਣਗੇ। ਸਾਧਨ ਤਾਂ ਕਮਾਉਣੇ ਹੀ ਪੈਣੇ ਨਾ, ਉਹ ਕਾਨੂੰਨੀ ਤੌਰ ਨਾਲ ਕਮਾਉਣੇ ਪੈਣੇ ਆ।
ਹੂੰ
ਇਸ ਕਰਕੇ ਬੰਦਿਆਂ ਨੂੰ ਧਰਮ ਪੜ੍ਹੋ, ਧਰਮ ਫੋਲੋ ਕਰੋ, ਆਪਣਾ ਆਪਣਾ ਧਰਮ ਫੋਲੋ ਕਰੋ, ਆਪਣੀ ਨੈਤਿਕਤਾ ਮੇਨਟੇਨ ਕਰੋ, ਨਾਲ ਜਿਹੜੀ ਕਾਨੂੰਨੀ ਰਾਈਟਸ ਆ ਉਹਨੂੰ ਵੀ ਬਾਰੇ ਵੀ ਤੇ ਜਾਗਰੂਕ ਹੋਵੋ।
ਲੇਕਿਨ ਹੂੰ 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 ਲੇਕਿਨ ਵੋਟ ਤਾਂ ਨਹੀਂ ਇੱਦਾਂ ਪਾਉਣਾ ਚਾਹੀਦਾ ਨਾ ਵੀ ਹਾਂ ਸਿਰਫ ਧਰਮ ਨੂੰ ਦੇਖ ਕੇ ਵੋਟ ਪਾਇਆ ਜਾਵੇ।
ਨਹੀਂ, ਵੋਟ ਤੇ ਆਪਾਂ ਦੇਖਣਾ ਕਿ ਜੇ
ਇਸੇ ਕਰਕੇ ਮੈਨੂੰ ਲੱਗਦਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਇੰਡੀਆ ਦਾ ਹੈਗਾ ਵਾ, ਉਹ ਇੰਬੈਲੈਂਸ ਹੋਇਆ ਹੋਇਆ ਚੀਜ਼ ਦੇ ਵਿੱਚ।
ਦੇਖੋ, ਆਪਾਂ ਗੱਲ ਕੀਤੀ ਕਿ ਜਿਹੜਾ ਐਮ ਐਲ ਏ ਹੈ, ਸਹੁੰ ਕਿਹਦੀ ਚੱਕਦਾ?
ਹੂੰ ਸੰਵਿਧਾਨ ਦੀ।
ਸੰਵਿਧਾਨ ਦੀ। ਕੀ ਕਹਿੰਦਾ, ਮੈਂ ਕਿਹਦੇ ਹਿਸਾਬ ਨਾਲ ਕੰਮ ਕਰਾਂਗਾ?
ਹੂੰ
ਸੰਵਿਧਾਨ ਦੇ ਹਿਸਾਬ ਨਾਲ।
ਹੂੰ
ਤੇ ਆਪਾਂ ਇਹ ਦੇਖਣਾ ਕਿ ਉਹਨੂੰ ਅਸੀਂ ਵੋਟ ਕਾਹਦੇ ਵਾਸਤੇ ਪਾ ਰਹੇ ਹਾਂ? ਵੀ ਸੰਵਿਧਾਨ ਦੇ ਹਿਸਾਬ ਨਾਲ ਕੰਮ ਕਰਨਾ ਹੈ। ਇਹਦਾ ਮਤਲਬ ਪਹਿਲਾਂ ਅਸੀਂ ਸੰਵਿਧਾਨ ਪੜ੍ਹ ਲਈਏ, ਇਸ ਸੰਵਿਧਾਨ 'ਚ ਲਿਖਿਆ ਕੀ ਹੈ, ਵੀ ਇਹਨੂੰ ਜਿਹੜੀ ਜ਼ਿੰਮੇਵਾਰੀ ਦੇ ਰਹੇ ਹਾਂ, ਕਿ ਇਹਨੂੰ ਪਤਾ ਸੰਵਿਧਾਨ ਪੜ੍ਹਿਆ ਇਹਨੇ ਕਦੇ?
ਹੂੰ
ਇਹਨੂੰ ਪੁੱਛ ਲਈਏ।
ਹੂੰ ਉਹਨੇ ਪ੍ਰੀਐਮਬਲ ਵੀ ਨਹੀਂ ਪੜ੍ਹਿਆ ਹੋਣਾ ਵੀ ਕੀ ਚੀਜ਼ ਹੈ।
ਇਹੀ ਤੇ ਪ੍ਰੋਬਲਮ ਹੈ। ਚੁਣਨ ਚੁਣਨ ਵਾਲੇ ਨੂੰ ਵੀ ਨਹੀਂ ਪਤਾ ਤੇ ਚੁਣੇ ਗਏ ਵੀ ਨੂੰ ਵੀ ਨਹੀਂ ਪਤਾ।
ਹੂੰ
ਇਸ ਕਰਕੇ ਉਹ ਮਨਮਰਜ਼ੀਆਂ ਕਰਦੇ ਪਏ ਆ, ਕਿਉਂਕਿ ਚੈੱਕ ਸਿਸਟਮ ਹੈ ਨਹੀਂ।
ਹੂੰ
ਚੈੱਕ ਸਿਸਟਮ ਕਿਹਨੇ ਲਗਾਉਣਾ? ਪਬਲਿਕ ਨੇ। ਇਸੇ ਕਰਕੇ ਮੈਂ ਕਹਿ ਰਿਹਾ ਜਿਹੜੇ ਕਾਨੂੰਨ ਵੀ ਹੈ ਉਹ ਚੈੱਕ ਸਿਸਟਮ ਵਾਲੇ ਹੋਣੇ ਚਾਹੀਦੇ ਆ। ਇਹ ਜਿਹੜੇ ਡਿਕਟੇਟਰਸ਼ਿਪ ਵਾਲੇ ਕਾਨੂੰਨ ਹੈ ਸਾਰੇ ਖਤਮ ਕਰ ਦੇਣੇ ਚਾਹੀਦੇ ਆ। ਕਾਨੂੰਨ ਨਾਗਰਿਕਾਂ ਦੇ ਹਿਫਾਜ਼ਤ, ਨਾਗਰਿਕਾਂ ਦੀ ਸੁਰੱਖਿਆ, ਨਾਗਰਿਕਾਂ ਦੇ ਭਲਾਈ ਵਾਲੇ ਕਾਨੂੰਨ ਹੋਣੇ ਚਾਹੀਦੇ ਔਰ ਵਿਵਸਥਾ ਲਾਗੂ ਕਰਨ ਵਾਲੀ ਵੀ ਨਾਗਰਿਕਾਂ ਦੇ ਹਿਸਾਬ ਨਾਲ ਬਣੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਇਹ ਤੂੰ ਫਲਾਣੇ ਕਾਗਜ਼ ਨਹੀਂ ਪੂਰੇ ਕੀਤੇ, ਚੱਲ ਭੱਜ ਜਾ।
ਹੂੰ
ਉਹ ਤੋਂ ਰਿਸ਼ਵਤਾਂ ਮੰਗਦੇ ਆ, ਰਿਸ਼ਵਤ ਦੇ ਤੋਂ ਕਾਗਜ਼ ਪੂਰੇ ਹੋ ਜਾਂਦੇ ਆ। ਦੱਸੋ, ਇਹ ਵਿਵਸਥਾ ਮਨਮਰਜ਼ੀ ਵਾਲੀ ਵਿਵਸਥਾ ਹੈ, ਜਿਸ 'ਚ ਰਿਸ਼ਵਤ ਦੇ ਕੇ ਕਾਗਜ਼ ਪੂਰੇ ਹੋ ਜਾਣ, ਬਿਨਾਂ ਰਿਸ਼ਵਤ ਤੋਂ ਕਾਗਜ਼ਾਂ ਵਿੱਚ ਕਮੀਆਂ ਪੇਸ਼ ਹੋ ਜਾਣ।
ਹੂੰ
ਇਹ ਤਾਂ ਮਨਮਰਜ਼ੀ ਵਾਲੀ ਵਿਵਸਥਾ ਹੋਈ। ਫਿਰ ਕੋਈ ਵੀ ਸਿਸਟਮ ਟਰਾਂਸਪੇਰੈਂਟ ਹੋਣਾ ਚਾਹੀਦਾ।
ਹੂੰ
ਸਿਸਟਮ ਦੇ ਵਿੱਚ ਕੋਈ ਵੀ ਪਾਰਦਰਸ਼ਤਾ ਜਿੱਥੇ ਰੁਕਦੀ ਹੋਵੇ ਉਹਨੂੰ ਰਿਮੂਵ ਕਰਨਾ ਚਾਹੀਦਾ, ਕਿਉਂਕਿ ਸਾਡਾ ਲੋਕਤੰਤਰਿਕ ਦੇਸ਼ ਹੈ, ਲੋਕਾਂ ਦੀ ਪਾਵਰ ਹੈ, ਲੋਕਾਂ ਦੀ ਵੋਟਾਂ ਹੈ।
ਹੂੰ ਹੂੰ
ਪਰ ਲੋਕਾਂ ਨੂੰ ਇਹ ਪੜ੍ਹਾਈ ਪੜ੍ਹਾਉਣੀ ਪਊਗੀ, ਸਮਝਾਉਣੀ ਪਊਗੀ। ਇਸੇ ਕਰਕੇ ਅਸੀਂ ਜਿਹੜੀ ਇਹ ਸਿੱਖਿਆ ਬਣਾਈ ਗਰੀਬ ਬੱਚਿਆਂ ਨੂੰ, ਇੱਥੋਂ ਸ਼ੁਰੂ ਕੀਤੀ, A for administration, B for ballot box, C for constitution, ਤਾਂ ਕਿ ਇਹ ਬੱਚੇ ਜੇ ਬਾਲ ਮਜ਼ਦੂਰੀ 'ਚ ਚਲੇ ਵੀ ਜਾਣਗੇ, ਅਠਾਰਾਂ ਸਾਲ ਦੇ ਜਦੋਂ ਵੋਟਰ ਬਣਨਗੇ, ਇਹਨਾਂ ਨੂੰ ਪਤਾ ਹੋਊਗਾ ਡੈਮੋਕ੍ਰੇਸੀ ਕੀ ਹੁੰਦੀ ਹੈ, ਕਨਸਟੀਟਿਊਸ਼ਨ ਕੀ ਹੁੰਦਾ, ਤੇ ਵੋਟ ਜਦੋਂ ਇਹਨਾਂ ਨੇ ਸਮਝਦਾਰੀ ਨਾਲ ਪਾਉਣੀ ਸ਼ੁਰੂ ਕਰਤੀ ਤੇ ਦੇਸ਼ ਬਦਲਣਾ ਸ਼ੁਰੂ ਹੋ ਜਾਏਗਾ। ਪਰ ਸਾਡੇ ਜਿਹੜੇ ਉਪਰਾਲੇ ਲਿਮਟਿਡ ਹੈ, ਇੱਕ ਸੌ ਚਾਲੀ ਕਰੋੜ ਦੀ ਜਨਸੰਖਿਆ, ਅਸੀਂ ਤਾਂ ਇੱਕ ਮਾਡਲ ਹੀ ਕ੍ਰੀਏਟ ਕਰ ਸਕਦੇ ਹਾਂ, ਕੁਝ ਲੋਕਾਂ ਨੂੰ ਪੜ੍ਹਾ ਸਕਦੇ ਹਾਂ, ਕੁਝ ਲੋਕਾਂ ਨੂੰ ਦਿਖਾ ਸਕਦੇ ਹਾਂ।
ਹੂੰ
ਲੋਕਾਂ ਨੂੰ ਸਮਝਣਾ ਪਏਗਾ, ਲੋਕਾਂ ਨੂੰ ਰੈਪਲੀਕੇਟ ਕਰਨਾ ਪਏਗਾ, ਕਾਪੀ ਕਰਨਾ ਪਏਗਾ। ਜੇ ਲੋਕ ਨਹੀਂ ਕਰਨਗੇ ਫਿਰ ਅਸੀਂ ਕੁਝ ਨਹੀਂ ਕਰ ਪਾਵਾਂਗੇ।
ਹੂੰ
ਅਸੀਂ ਜਿਹੜੇ ਉਪਰਾਲੇ ਸਾਡੇ ਵੇਸਟ ਹੋ ਜਾਣਗੇ।
ਹੂੰ
ਭਗਤ ਸਿੰਘ ਦੀ ਜਾਨ ਗਈ, ਉਹਨੇ ਕਿਹੜਾ ਸੁਪਨਾ ਦੇਖਿਆ ਸੀ ਦੇਸ਼ ਕੀ ਬਣੂਗਾ ਮੇਰੀ ਕੁਰਬਾਨੀ ਦੇ ਨਾਲ, ਤੇ ਬਣਾ ਕੇ ਦਿੱਤਾ ਅਸੀਂ।
ਹੂੰ
ਅੱਜ ਉਹਦੇ ਬੁੱਤਾਂ 'ਤੇ ਹਾਰ ਪਾ ਕੇ ਲੁੱਟਾਂ ਖੁੱਟਾਂ ਕਰੀ ਜਾਂਦੇ।
ਕਰੰਟ ਪਾਰਟੀ ਦੀ ਗੱਲ ਕਰਦੇ ਹੋ?
ਮੈਂ ਕਿਸੇ ਦੀ ਨਹੀਂ ਗੱਲ ਕਰਦਾ, ਆਪਾਂ ਤਾਂ ਇੱਕ ਆਮ ਜਿਹੜੀ ਆਬਜ਼ਰਵੇਸ਼ਨ ਉਹਦੀ ਗੱਲ ਕਰਦੇ ਹਾਂ।
ਹੂੰ ਹੂੰ। ਅੱਛਾ, ਤੁਸੀਂ ਜਿਵੇਂ ਬੱਚਿਆਂ ਦੀ ਗੱਲ ਕੀਤੀ ਆ ਵੀ ਜਿਹੜੇ ਗਰੀਬ ਤਬਕੇ ਤੋਂ ਹੈਗੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਨੇ, ਜਦੋਂ ਤੱਕ ਅਠਾਰਾਂ ਸਾਲ ਦੇ ਹੋਣਗੇ ਇਹ ਸਾਰਾ ਕੁਝ ਜਾਣ ਰਹੇ ਹੋਣਗੇ ਵੀ ਸਾਡਾ VOTING ਦਾ ਰਾਈਟ ਕੀ ਹੈ, ਲੇਕਿਨ ਜਦੋਂ ਤੱਕ ਅਠਾਰਾਂ ਸਾਲ ਦਾ ਹੋਊਗਾ, ਬ੍ਰੇਨ ਵਾਸ਼ ਹੋ ਚੁੱਕਿਆ ਹੋਊਗਾ ਉਸਦਾ, ਉਹਨੂੰ ਪਤਾ ਨਹੀਂ ਲੱਗ ਰਿਹਾ ਹੋਊਗਾ ਵੀ VOTING ਜਿਹੜੀ ਹੈ ਉਹਦਾ ਪਾਵਰ ਕੀ ਹੈ, ਕਿਸ ਹਿਸਾਬ ਦੇ ਨਾਲ ਪਾਉਣੀ ਹੈ, ਵੀ ਬ੍ਰੇਨ ਵਾਸ਼ ਕੀਤਾ ਜਾਂਦਾ ਹੈ।
ਦੇਖੋ ਨਹੀਂ, ਦੇਖੋ ਦੋ ਚੀਜ਼ਾਂ, ਇੱਕ ਤੁਸੀਂ ਬਿਲਕੁਲ ਇਗਨੋਰੈਂਟ ਹੋ, ਤੁਹਾਨੂੰ ਪਤਾ ਹੀ ਕੱਖ ਨਹੀਂ ਹੈ।
ਹੂੰ ਹੂੰ
ਇੱਕ ਤੁਹਾਨੂੰ ਪਤਾ ਹੈ, ਫਿਰ ਤੁਸੀਂ ਚੁਆਇਸ ਕਰ ਰਹੇ ਹੋ।
ਹੂੰ
ਸਾਡੇ ਕੋਲ ਰੀਸੈਂਟ ਐਗਜ਼ਾਮਪਲ ਹੈ, ਹੁਣੇ ਲੁਧਿਆਣਾ ਵੈਸਟ ਦੇ ਇਲੈਕਸ਼ਨ ਹੋ ਕੇ ਚੁੱਕੇ, ਸਾਡੇ ਸਲਮ ਦੇ ਬੱਚਿਆਂ ਨੇ ਆ ਕੇ ਸਾਨੂੰ ਦੱਸਿਆ ਕਿ ਉਹਨਾਂ ਨੇ ਆਪਣੇ ਮਾਂ-ਬਾਪ, ਕਿਉਂਕਿ ਉਹ ਪੜ੍ਹ ਕੇ ਡੈਮੋਕ੍ਰੇਸੀ ਕੀ ਹੈ, ਰਾਈਟਸ ਬਾਰੇ ਪੜ੍ਹ ਗਏ, ਸਾਰਾ ਕੁਝ ਪੜ੍ਹ ਗਏ, ਉੱਥੇ ਸ਼ਰਾਬ ਵੰਡਣ ਆਏ ਤੇ ਉਹਨਾਂ ਨੇ ਆਪਣੇ ਮਾਂ-ਬਾਪ ਨੂੰ ਕਿਹਾ ਵੀ ਸ਼ਰਾਬ ਲਈ ਤੇ ਅਸੀਂ ਨਹੀਂ ਘਰੇ ਰਹਿਣਾ।
ਜੀ। ਹੂੰ
ਉਹਨਾਂ ਨੇ ਸ਼ਰਾਬ ਵਾਪਸ ਪਹੁੰਚਾਈ, ਪੈਸੇ ਵਾਪਸ ਪਹੁੰਚਾਏ, ਕਹਿੰਦੇ ਨਹੀਂ ਅਸੀਂ ਨਹੀਂ ਆਪਣੀ ਵੋਟ ਵੇਚਣੀ।
ਹੂੰ
ਇਹ ਝੁੱਗੀ ਝੋਪੜੀ ਵਾਲੇ ਬੱਚਿਆਂ ਦਾ ਮੈਂ ਇਹਦਾ ਨਤੀਜਾ ਦੱਸ ਰਿਹਾ, ਇਸ ਪੜ੍ਹਾਈ ਦਾ ਕੀ ਹੋਇਆ ਉਹਨਾਂ ਦੇ ਸਿਰ 'ਤੇ।
ਤੇ ਬੱਚੇ ਨੇ ਖੁਦ ਦੱਸਿਆ ਆ ਕੇ?
ਹਾਂਜੀ, ਖੁਦ ਆ ਕੇ ਦੱਸਿਆ, ਵੀਡੀਓ ਵੀ ਮਿਲਣਗੇ ਤੁਹਾਨੂੰ ਉਹਦੇ।
ਮਾਣ ਹੋਇਆ ਵੀ ਹਾਂ ਵੀ ਮੈਂ ਚੀਜ਼ ਪੜ੍ਹਾਈ ਬੱਚਿਆਂ ਦੇ ਕੰਮ ਆਈ ਹੈ?
ਬਿਲਕੁਲ ਹੋਇਆ। ਮੈਂ ਤਾਂ ਬੜੇ ਸਾਰੇ ਜਿਹੜੇ ਬੈਗਰ ਬੱਚੇ ਸੀ ਖਤਮ ਕਰਤੇ ਬੈਗਿੰਗ,
ਸੀਗੇ ਇਹ
ਬੜੇ ਸਾਰੇ ਸੀਗੇ, ਕਈ ਸਾਰੇ ਕਬਾੜ ਚੱਕਦੇ ਸੀ, ਉਹ ਚੱਕ ਛੱਡਣਾ ਬੰਦ ਕਰਕੇ ਉਹਨਾਂ ਨੇ ਹੋਰ ਕੰਮ ਸਿੱਖ ਲਿਆ ਵੀ ਮਾਂ ਬਾਪ ਦੇ ਨਾਲ ਮਦਦ ਕਰ ਦਿਓ ਘਰੇ।
ਤੇ ਜਿਹੜੇ ਮੰਗਦੇ ਸੀਗੇ, ਮੰਗਤੇ ਬਣਾਇਆ ਦਿੱਤੇ ਗਏ ਸੀ ਪੇਰੈਂਟਸ ਦੇ ਵੱਲੋਂ ਕਹਿ ਲਓ ਜਾਂ ਸਮਾਜ ਦੇ ਵੱਲੋਂ ਕਹਿ ਲਓ, ਤਾਂ ਬੱਚਿਆਂ ਦੇ ਨਾਲ ਔਰ ਗੱਲ ਕਰਦੇ ਤੁਸੀਂ ਉਹਦੇ ਪੇਰੈਂਟਸ ਦੇ ਨਾਲ?
ਨਹੀਂ ਨਹੀਂ, ਦੇਖੋ ਇੱਦਾਂ ਇੱਕ ਹੁੰਦਾ ਪ੍ਰੋਫੈਸ਼ਨਲ ਬੈਗਰਸ, ਜਿਨ੍ਹਾਂ ਦਾ ਕੰਮ ਹੈ ਸਵੇਰੇ ਚੌਰਾਹੇ 'ਤੇ ਆ ਕੇ ਖੜ੍ਹੇ ਹੋ ਜਾਣਾ ਜਾਂ ਮਾਂ ਬਾਪ ਨੇ ਖੜ੍ਹਾ ਕਰ ਦੇਣਾ, ਉਹ ਪ੍ਰੋਫੈਸ਼ਨਲ ਬੈਗਰ।
ਹੂੰ ਹੂੰ
ਇੱਕ ਮਾਂ ਬਾਪ ਕਹਿੰਦਾ ਚਲੋ ਮਿਲਦਾ ਲੈ ਲਓ, ਵੀ ਚੱਲ ਵਹਾਂ ਪੇ ਲੰਗਰ ਲਗਾ, ਵਹਾਂ ਸੇ ਖਾਣਾ ਲਿਆਓ, ਜਾਂ ਕੋਈ ਕੰਜਕਾਂ ਹੈ ਵਹਾਂ ਸੇ ਬਾਂਟ ਲਾਓ।
ਓ ਹੂੰ ਹੂੰ ਓਕੇ।
ਇੱਦਾਂ ਦੇ ਕਈ ਸਾਰੇ ਸੀਗੇ ਜਿੱਥੇ ਅਸੀਂ ਉਹਨਾਂ ਨੂੰ ਸਮਝਾਇਆ ਵੀ ਦੇਖੋ ਵੀ ਤੁਹਾਡੀ ਡਿਗਨਿਟੀ ਕੰਪਰੋਮਾਈਜ਼ ਹੁੰਦੀ ਹੈ, ਤੁਸੀਂ ਕਿਉਂ ਮੰਗਦੇ ਹੋ, ਤੁਹਾਨੂੰ ਜੋ ਚੀਜ਼ ਚਾਹੀਦੀ ਸਾਡੇ ਤੋਂ ਲਵੋ, ਜਦੋਂ ਅਸੀਂ ਤੁਹਾਨੂੰ ਪੜ੍ਹਾ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਤੁਹਾਨੂੰ ਮੰਗਣ ਦੀ ਜ਼ਰੂਰਤ ਹੈ।
ਹੂੰ
ਉਹ ਬੱਚੇ ਉਹ ਉਸ ਮਾਨਸਿਕਤਾ ਵਾਲੇ ਬੱਚੇ ਜਿਹੜੇ ਸੀ ਅਸੀਂ ਕਾਫੀ ਬਦਲੇ।
ਅੱਛਾ, ਤੁਸੀਂ ਇੱਕ ਹੋਰ ਗੱਲ ਕਰ ਰਹੇ ਸੀਗੇ ਪੁਲਿਸ ਦੇ ਬਾਰੇ ਵੀ ਰਾਈਟਸ ਜਿਹੜੇ ਆ ਨਹੀਂ ਪਤਾ ਕਿਸੇ ਨੂੰ। ਆਪਾਂ ਬੱਚਿਆਂ ਦੇ ਦੁਬਾਰਾ ਵਾਪਸ ਆਵਾਂਗੇ ਉਸੇ ਟੌਪਿਕ ਦੇ ਉੱਤੇ। ਤੁਹਾਨੂੰ ਪੁਲਿਸ ਤੋਂ ਡਰ ਲੱਗਦਾ ਵਾ? ਪਹਿਲਾਂ ਲੱਗਦਾ ਹੁੰਦਾ ਸੀ ਜਿਵੇਂ ਤੁਸੀਂ ਕਹਿੰਦੇ ਸੀ?
ਨਹੀਂ ਨਹੀਂ, ਦੇਖੋ ਅੱਜ ਵੀ ਪੁਲਿਸ ਕੋਲ ਪਾਵਰਾਂ ਇੰਨੀਆਂ ਜ਼ਿਆਦਾ ਕਿ ਤੁਸੀਂ ਸੋਚ ਨਹੀਂ ਸਕਦੇ, ਇੰਨੀਆਂ ਪਾਵਰਾਂ ਨਹੀਂ ਹੋਣੀ ਚਾਹੀਦੀਆਂ।
ਹੂੰ
ਤੁਸੀਂ ਵੀ ਸੁਣਦੇ ਹੋ ਪੰਜਾਬ ਪੁਲਿਸ ਨੂੰ ਜਾਂ ਹੋਰ ਸਟੇਟਾਂ ਦੀ ਪੁਲਿਸਾਂ ਨੂੰ ਕਿੰਨੇ ਦਬਕੇ ਪੈਂਦੇ ਹਾਈ ਕੋਰਟਾਂ ਤੋਂ।
ਹੂੰ
ਪਿੱਛੇ ਇੱਕ ਹਾਈ ਕੋਰਟ ਦੇ ਜੱਜ ਨੇ ਕਹਿਤਾ ਸੀ ਪੰਜਾਬ ਪੁਲਿਸ ਦੀ ਮੈਂ ਸਿਕਿਉਰਿਟੀ ਨਹੀਂ ਲੈਣੀ। ਉਹ ਹਾਈ ਕੋਰਟ ਦੇ ਜੱਜ ਨੂੰ ਡਰ ਲੱਗਦਾ, ਫਿਰ ਅਸੀਂ ਤਾਂ ਆਮ ਨਾਗਰਿਕ ਹਾਂ।
ਹੂੰ
ਆ ਪਟਿਆਲੇ ਦਾ ਕੇਸ ਹੋਇਆ, ਸੀ ਬੀ ਆਈ ਨੂੰ ਟਰਾਂਸਫਰ ਹੋਇਆ, ਤੁਹਾਡੇ ਸਾਹਮਣੇ ਐਗਜ਼ਾਮਪਲ ਹੈ।
ਹੂੰ
ਉਹ ਤੇ ਕਰਨਲ ਬਾਠ ਸੀ
ਹੂੰ ਜਿਨ੍ਹਾਂ ਨਾਲ ਕੁੱਟਮਾਰ ਹੋਈ, ਹੂੰ
ਜਿਹਨਾਂ ਕੁੱਟਮਾਰ ਹੋਈ। ਅਤੇ ਇੱਦਾਂ ਦੇ ਕਿੰਨੀਆਂ ਉਦਾਹਰਨਾਂ ਹੋਣਗੀਆਂ।
ਲੱਗਦਾ ਕਿ ਜਿਹੜੇ ਜ਼ਿਆਦਾ ਖੁੱਲ੍ਹ ਦਿੱਤੀ ਗਈ ਹੈ, ਇਹਨੇ ਰਾਈਟਸ ਦੇ ਦਿੱਤੇ ਗਏ ਉਹਨਾਂ ਨੂੰ ਜਾਂ ਪਾਵਰ ਦੇ ਦਿੱਤੀ ਗਈ ਹੈ ਵੀ ਉਹ ਇਸ ਕਰਕੇ ਹੈ।
ਨਹੀਂ ਨਹੀਂ ਅਸੀਂ ਲੋਕ ਨਹੀਂ ਨਹੀਂ ਪਾਵਰ ਪਾਵਰ ਦਿੱਤੀ ਜਾਂਦੀ ਹੈ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੈ, ਕੋਈ ਬੰਦਾ ਗਲਤ ਨਾ ਕਰ ਪਾਏ, ਪਰ ਨਿਰਦੋਸ਼ ਨੂੰ ਨਾ ਤੁਸੀਂ ਖਰਾਬ ਕਰਨਾ।
ਹੂੰ ਜੀ।
ਪਰ ਉਹ ਜਿਹੜੀ ਪਾਵਰਾਂ ਹੈਗੀ, ਜਦੋਂ ਸਾਡੇ ਮਨ 'ਚ ਵਿੱਚ ਕਰਪਸ਼ਨ ਹੋ ਗਈ, ਜੇ ਕਰਪਟ ਬੰਦਾ ਉਹੀ ਕਰੇਗਾ ਨਾ, ਜਿਹੜਾ ਇਮਾਨਦਾਰ ਉਹ ਤੇ ਮਿਸਯੂਜ਼ ਨਹੀਂ ਕਰੇਗਾ।
ਨਹੀਂ।
ਜਿਹੜਾ ਕਰਪਟ ਬੰਦਾ ਉਹ ਆਪਣੇ ਲਾਲਚ ਵਿੱਚ, ਉਹਦੇ ਕੋਲੇ ਪਤਾ ਕਿ ਮੇਰੇ ਕੋਲ ਡਿਸਕ੍ਰਿਸ਼ਨ ਹੈ, ਮੈਂ ਇੱਧਰ ਵੀ ਮਰੋੜ ਸਕਦਾ, ਇੱਧਰ ਵੀ ਮੋੜ ਸਕਦਾ, ਉਹੀ ਕਰੂਗਾ ਨਾ ਕਿ ਮੈਂ ਇੱਧਰ ਕਲਮ ਚਲਾ ਦੇਣੀ, ਮੈਂ ਇੱਧਰ ਡਰਾਊਗਾ, ਉਹੀ ਚ ਡਰਾਊਗਾ ਨਾ ਜਿਹਦੇ ਮਨ 'ਚ ਰਿਸ਼ਵਤ ਦਾ ਲੈਣ ਦਾ ਲਾਲਚ ਆ ਗਿਆ।
ਹੂੰ
ਜਿਹੜਾ ਇਮਾਨਦਾਰ ਉਹ ਤੇ ਕਰੇਗਾ ਹੀ ਨਹੀਂ, ਉਹ ਤੇ ਕਹੇਗਾ ਭਾਈ ਸਾਹਿਬ ਇੱਦਾਂ ਬਣਦਾ, ਮੈਂ ਇੱਦਾਂ ਹੀ ਕਰਨਾ। ਉਹ ਤੇ ਨਾ ਵਿਕੇਗਾ ਨਾ ਕਿਸੇ ਨੂੰ ਵਿਕਣ ਦੇਗਾ। ਪਰ ਗੱਲ ਤੇ ਭ੍ਰਸ਼ਟਾਚਾਰ ਦੀ ਹੈ ਨਾ, ਤੇ ਕਿੰਨੇ ਕੁ ਬੰਦੇ ਇਮਾਨਦਾਰ ਹੈ।
ਹੂੰ
ਇਸ ਕਰਕੇ ਡਰ ਇਸ ਚੀਜ਼ ਤੋਂ ਨਹੀਂ ਲੱਗਦਾ ਕਿ ਵੀ ਇਮਾਨਦਾਰ ਬੰਦੇ ਤੋਂ ਕਿਸੇ ਨੂੰ ਕੋਈ ਡਰ ਨਹੀਂ, ਬੇਈਮਾਨ ਤੋਂ ਡਰ ਹੈ ਕਿ ਬੇਈਮਾਨ ਕੁਝ ਵੀ ਕਰ ਸਕਦਾ।
ਹੂੰ ਮੰਨਦੇ ਹੋ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਜਿੰਨਾ ਵੀ ਸਿਸਟਮ ਆ ਸਾਰਾ ਕਰਪਟ ਹੋ ਚੁੱਕਿਆ ਵਾ?
ਦੇਖੋ, ਸਿਸਟਮ ਜਦੋਂ ਕਰਪਟ ਹੁੰਦਾ ਨਾ, ਜੇ ਇਮਾਨਦਾਰ ਬੰਦਿਆਂ ਦੀ ਗਿਣਤੀ ਜ਼ਿਆਦਾ ਹੋਏਗੀ ਤੇ ਉਹਨਾਂ ਦੀ ਚੱਲੇਗੀ, ਤੇ ਜੇ ਬੇਈਮਾਨਾਂ ਦੀ ਗਿਣਤੀ ਜ਼ਿਆਦਾ ਹੋਏਗੀ ਉਹਨਾਂ ਦੀ ਚੱਲੇਗੀ, ਕਿਉਂਕਿ ਮੈਜੋਰਿਟੀ ਰੂਲ ਹੈ।
ਹੂੰ ਹੂੰ
ਤੁਹਾਡੇ ਕੋਲੇ ਮੈਂ ਸਵਾਲ ਪੁੱਛਿਆ ਸੀਗਾ ਇੰਟਰਵਿਊ ਤੋਂ ਪਹਿਲਾਂ ਕਿ ਜਦੋਂ ਤੁਸੀਂ ਚੋਣ ਦਾ ਵਿੱਚ ਵੋਟਾਂ ਪਾਉਂਦੇ ਹੋ, ਤੁਹਾਡੇ ਕੋਲੇ ਚੁਆਇਸ ਇਮਾਨਦਾਰ ਜਾਂ ਬੇਈਮਾਨ 'ਚ ਹੁੰਦੀ ਹੈ ਜਾਂ ਬੇਈਮਾਨਾਂ 'ਚ ਹੁੰਦੀ ਹੈ? ਇਹ ਮੈਂ ਤੁਹਾਨੂੰ ਸਵਾਲ ਪੁੱਛਿਆ ਸੀ, ਤੁਸੀਂ ਆਪ ਹੀ ਦੇਖ ਲਓ।
ਹੂੰ
ਤੇ ਜੇ ਚੁਣਨ ਵਾਲੇ ਹੀ, ਜਿਨ੍ਹਾਂ ਨੂੰ ਆਪਾਂ ਚੁਣ ਰਹੇ ਉਹਨਾਂ ਦੀ ਚੁਆਇਸ ਹੀ ਸਾਡੇ ਕੋਲ ਬੇਈਮਾਨਾਂ ਦੀ ਹੈ, ਤੇ ਜਿਹੜਾ ਚੁਣਿਆ ਜਾਏਗਾ ਉਹ ਬੇਈਮਾਨ, ਚਾਹੇ ਛੋ ਘੱਟ ਬੇਈਮਾਨ ਹੈ ਜਾਂ ਜ਼ਿਆਦਾ ਕਰੂਗਾ ਤਾਂ ਬੇਈਮਾਨੀ।
ਹੂੰ ਹੂੰ ਚੁਣਿਆ ਤਾਂ ਉਹੀ ਗਿਆ।
ਤੇ ਜੇ ਬੇਈਮਾਨੀ ਕਰੂ ਜੇ ਬੇਈਮਾਨੀ ਕਰੂਗਾ, ਤੁਹਾਨੂੰ ਇਨਸਾਫ ਦਾ ਰਸਤਾ ਕਿੱਥੋਂ ਮਿਲੂਗਾ, ਮੈਨੂੰ ਦੱਸੋ?
ਹੂੰ
ਇਹ ਤਾਂ ਫਿਰ ਲੋਕਾਂ ਨੂੰ ਜਾਗਰੂਕ ਕਰਨਾ ਪਏਗਾ ਕਿ ਚੰਗਾ ਬੰਦਾ ਅੱਗੇ ਲੈ ਕੇ ਆਓ, ਪਰ ਉਹ ਤਾਂ ਲੈ ਕੇ ਆਉਣਗੇ ਜੇ ਉਹ ਜਾਗਰੂਕ ਹੋਣਗੇ। ਜੇ ਉਹ ਅਨਪੜ੍ਹ ਰਹਿਣਗੇ ਜਾਂ ਪੜ੍ਹ ਲਿਖ ਕੇ ਵੀ ਅਨਪੜ੍ਹ ਰਹਿਣਗੇ, ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿਹੜੇ ਬੰਦੇ ਨੂੰ ਅੱਗੇ ਲੈ ਕੇ ਆਓ।
ਹੂੰ
ਉਹ ਬੇ ਸਗੋਂ ਇਮਾਨਦਾਰ ਬੰਦੇ ਦੇ ਉੱਪਰ ਸ਼ੱਕ ਜ਼ਿਆਦਾ ਹੁੰਦਾ ਅੱਜ ਦੀ ਡੇਟ 'ਚ, ਕੋਈ ਵਿਵਸਥਾ ਹੀ ਸਾਰੀ ਬੇਈਮਾਨੀ ਦੀ ਹੋ ਗਈ ਹੈ।
ਤੁਸੀਂ ਇਹ ਸਾਰਾ ਜੋ ਤੁਸੀਂ ਬੁੱਕਸ ਲਿਖੀਆਂ ਜਾਂ ਬੱਚਿਆਂ ਨੂੰ ਪੜ੍ਹਾਇਆ, ਉਸ ਦਰਮਿਆਨ ਜੋ ਕੁਝ ਵੀ ਤੁਸੀਂ ਸਿੱਖਿਆ, ਉਹਦਾ ਕਨਕਲੂਜਨ ਤੁਸੀਂ ਕੀ ਕੱਢਿਆ ਵਾ?
ਮੇਰਾ ਕਨਕਲੂਜਨ ਇਹੀ ਹੈ ਕਿ ਲੋਕਾਂ ਨੂੰ ਜਾਗਰੂਕਤੀ ਦੀ ਸਿੱਖਿਆ ਚਾਹੀਦੀ ਹੈ, ਜਿਹੜੀ ਕਿ ਸਾਡੇ ਸਿਸਟਮੈਟਿਕ ਪ੍ਰਣਾਲੀ ਵਿੱਚ ਹੈ ਨਹੀਂ ਹੈ। ਜੇ ਹੈ ਤਾਂ ਬੜੀ ਥਿਓਰੈਟੀਕਲ ਹੈ। ਉਹ ਸਿੱਖਿਆ ਦਾ ਜਿਹੜਾ ਨਿਚੋੜ ਕੱਢਣਾ, ਉਹਦੇ ਵਾਸਤੇ ਅਧਿਆਪਕਾਂ ਦੀ ਕਮੀ ਹੈ।
ਹੂੰ
ਮੈਂ ਇੰਡੀਅਨ ਪੋਲੀਟੀਕਲ ਸਾਇੰਸ ਐਸੋਸੀਏਸ਼ਨ ਦਾ ਮੈਂਬਰ ਹਾਂ, ਇੰਡੀਅਨ ਸੋਸ਼ੀਓਲੋਜੀਕਲ ਸਾਇੰਸ ਐਸੋਸੀਏਸ਼ਨ ਦਾ ਮੈਂਬਰ ਹਾਂ। ਮੈਂ ਮੀਟਿੰਗ ਅਟੈਂਡ ਕਰਦਾ ਰਹਿੰਦਾ।
ਹੂੰ
ਮੈਂ ਪ੍ਰੋਫੈਸਰ ਨੂੰ ਸਵਾਲ ਕਰਦਾ ਵੀ ਤੁਸੀਂ ਸੋਸ਼ੀਓਲੋਜੀ ਇੰਨੇ ਸਾਲ ਤੋਂ ਪੜ੍ਹਾ ਰਹੇ ਹੋ ਜਾਂ ਪੋਲੀਟੀਕਲ ਸਾਇੰਸ ਪੜ੍ਹਾ ਰਹੇ ਹੋ, ਹੱਲ ਕਿਉਂ ਨਹੀਂ ਹੋ ਰਿਹਾ ਸਮੱਸਿਆ ਦਾ? ਤੁਸੀਂ ਬੱਚੇ ਕੀ ਤਿਆਰ ਕਰ ਰਹੇ ਹੋ?
ਹੂੰ।
ਉਹ ਵੀ ਸਾਰੇ ਮੰਨਦੇ ਆ ਮੋਸਟਲੀ ਕਿ ਵੀ।